Jalandhar ਦੇ ਬਸਤੀ ਬਾਵਾ ਖੇਲ ਏਰੀਆ ਦੇ ਵਿੱਚ ਇੱਕ ਡੇਢ ਸਾਲ ਦੀ ਬੱਚੀ ਦੇ ਨਾਲ ਜ਼ਬਰ ਜਨਾਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਔਰ ਇਹ ਜ਼ਬਰ ਜਨਾਹ ਜਿਹੜਾ ਇੱਕ ਨਾਬਾਲਿਗ ਦੁਆਰਾ ਹੀ ਕੀਤਾ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਜਿਹੜਾ ਆਰੋਪੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਔਰ ਆਰੋਪੀ ਨੂੰ ਸੁਧਾਰ ਗ੍ਰਹਿ ਦੇ ਵਿੱਚ ਵੀ ਭੇਜ ਦਿੱਤਾ ਗਿਆ ਹੈ। ਔਰ ਮਿਲੀ ਜਾਣਕਾਰੀ ਦੇ ਮੁਤਾਬਿਕ, ਜਿਹੜੀ ਮੀਡੀਆ ਰਿਪੋਰਟ ਸਾਹਮਣੇ ਆਈ ਹੈ ਉਸ ਦੇ ਮੁਤਾਬਿਕ ਜਿਹੜਾ ਨਾਬਾਲਿਗ ਆਰੋਪੀ ਸੀਗਾ, ਉਹ ਅਕਸਰ ਜਿਹੜਾ ਬੱਚੀ ਦੇ ਘਰ ਆਂਦਾ ਜਾਂਦਾ ਸੀਗਾ ਔਰ ਦੋਨੋਂ ਹੀ ਜਿਹੜੇ ਇੱਕੋ ਜਗ੍ਹਾ ਦੇ ਵਿੱਚ ਹੀ ਰਹਿੰਦੇ ਸੀਗੇ, ਪੜੋਸੀ ਸੀਗੇ। ਤੇ ਉਸਦੇ ਕਿਉਂਕਿ ਲਗਾਤਾਰ ਆਉਣ ਜਾਣ ਤੇ ਉਸਦੀ ਬੱਚੀ ਦੀ ਮਾਂ ਵੀ ਉਸ ਨੂੰ ਨਹੀਂ ਰੋਕਦੀ ਸੀ, ਲੇਕਿਨ ਬੱਚੀ ਦੀ ਮਾਂ ਨੂੰ ਨਹੀਂ ਪਤਾ ਸੀਗਾ ਕਿ ਇਹ ਇੱਕ ਘਿਨਾਉਣੀ ਘਟਨਾ ਜਿਹੜੀ ਹੈ ਉਸ ਵਾਪਰ ਕੇ ਸਾਹਮਣੇ ਆਏਗੀ, ਜਿਸ ਨੂੰ ਲੈ ਕੇ ਹੁਣ ਬੱਚੀ ਦੀ ਮਾਂ ਵੀ ਕਾਫੀ ਬੱਚੀ ਨੂੰ ਲੈ ਕੇ ਚਿੰਤਿਤ ਹੈ। ਤੇ ਉੱਥੇ ਹੀ ਅ, ਜਦੋਂ ਅਸੀਂ ਇਸ ਬਾਰੇ ਅ, ਥਾਣਾ ਬਸਤੀ ਬਾਬਾ ਖੇਲ ਦੇ ਐਸਐਚਓ ਪਰਮਿੰਦਰ ਸਿੰਘ ਥਿੰਦ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਆਰੋਪੀ ਵੱਲੋਂ ਡੇਢ ਸਾਲ ਦੀ ਬੱਚੀ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਸੀਗਾ ਤੇ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਔਰ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਫਿਲਹਾਲ ਜਿਹੜਾ ਆਰੋਪੀ ਨੂੰ ਸੁਧਾਰ ਗ੍ਰਹਿ ਵਿਭਾਗ ਦੇ ਵਿੱਚ ਭੇਜ ਦਿੱਤਾ ਗਿਆ ਹੈ ਔਰ ਅ, ਜਿਹੜੀ ਹੁਣ ਬੱਚੀ ਦੀ ਮੈਡੀਕਲ ਰਿਪੋਰਟ ਆਉਣ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ ਹੈ।
ਹੈਲੋ।
ਹੈਲੋ।
ਹਾਂਜੀ।
ਪਰਮਿੰਦਰ ਜੀ?
ਜੀ।
ਸਰ, ਦਵਿੰਦਰ ਗੱਲ ਕਰ ਰਿਹਾ ਟੀ ਵੀ ਨਾਈਨ ਤੋਂ।
ਹਾਂਜੀ।
ਸਰ, ਇੱਕ ਡੇਢ ਸਾਲ ਦੀ ਬੱਚੀ ਨਾਲ Rape ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਕੀ ਹੈ ਪੂਰਾ ਮਾਮਲਾ?
ਕੁਛ ਨਹੀਂ, ਪ੍ਰਵਾਸੀ ਸੀਗੇ ਤੇ ਬੱਚਾ ਜਿਹਨੇ ਕੀਤਾ ਉਹ ਵੀ ਛੋਟਾ ਹੈ ਤੇ ਇੱਕ ਬੱਚੀ ਡੇਢ ਸਾਲ ਦੀ ਸੀਗੀ।
ਹਾਂਜੀ। ਅੱਛਾ।
ਜੀ।
ਤੇ ਜਿਹਨੇ ਕੀਤਾ ਉਹ ਕਿੰਨੇ ਸਾਲ ਦਾ ਹੈ?
ਉਹ ਵੀ ਛੋਟੀ ਉਮਰ ਦਾ ਹੀ ਹੈ ਭਾਜੀ।
ਅੱਛਾ, ਛੋਟੀ ਉਮਰ ਦਾ ਹੈਗਾ।
ਹੂੰ।
ਤੇ ਨਾਲ ਹੀ ਰਹਿੰਦੇ ਸੀਗੇ, ਕੁਆਟਰ ਕੂਟਰ 'ਚ ਰਹਿੰਦੇ, ਕਿੱਥੇ ਰਹਿੰਦੇ?
ਹਾਂ, ਗਵਾਂਢੀ ਗਵਾਂਢੀ ਸੀਗੇ, ਕੁਆਟਰਾਂ ਵਾਲੇ, ਕੁਆਟਰਾਂ ਦੇ ਵਿੱਚ।
ਮਤਲਬ ਜਿੱਥੇ ਪ੍ਰਵਾਸੀ ਰਹਿੰਦੇ ਆ ਕੁਆਟਰਾਂ ਦੇ ਵਿੱਚ।
ਜੀ ਜੀ।
ਓਕੇ, ਤੇ ਸਰ ਕੀ ਇਹਦੇ ਵਿੱਚ ਮਾਮਲਾ ਦਰਜ ਕੀਤਾ ਹੈ?
ਹਾਂਜੀ।
ਮਾਮਲਾ ਕਿਹੜੇ ਧਾਰਾ ਦੇ ਤਹਿਤ ਦਰਜ ਕੀਤਾ?
ਉਹ Rape ਅੰਡਰ ਹੀ ਆਇਆ ਜੀ।
ਅੱਛਾ, ਬੀ ਐਨ ਐਸ ਕਿਹੜੀ ਲਾਈ ਹੈ ਨਾਲ ਹੋਰ?
ਭਾਜੀ, Rape ਦੀ ਲੱਗੀ ਹੈ ਜੀ, ਤੁਹਾਨੂੰ ਮੈਂ ਦੱਸਣ ਡਿਆ, ਬਾਕੀ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦੇ, ਦੋਵੇਂ ਬੱਚੇ ਛੋਟੇ ਆ।
ਓਕੇ,
ਜੀ।
ਠੀਕ ਹੈ ਸਰ, thank you.
ਜਿਹੜਾ ਇਹ ਮਾਮਲਾ ਹੈ ਕਾਫੀ ਗੰਭੀਰ ਹੈ, ਜਿਸ ਨੂੰ ਲੈ ਕੇ ਜ਼ਿਆਦਾ ਜਾਣਕਾਰੀ ਉਹ ਸਾਂਝਾ ਨਹੀਂ ਕਰ ਸਕਦੇ ਨੇ। ਫਿਲਹਾਲ ਤੁਸੀਂ ਜੁੜੇ ਰਹੋ T V nine Punjab ਦੇ ਨਾਲ। ਕੈਮਰਾਮੈਨ ਹਰਜੋਤ ਦੇ ਨਾਲ ਦਵਿੰਦਰ ਕੁਮਾਰ, Jalandhar.